ਅੰਮ੍ਰਿਤਸਰ ਦੀ ਅਜਨਾਲਾ ਤਹਿਸੀਲ ਦੇ ਪਿੰਡ ਭਿੰਡੀਆਂ ਸੈਂਦਾ ਦਾ ਇੱਕ ਵਿਅਕਤੀ ਆਪਣੇ ਸਹੁਰੇ ਪਰਿਵਾਰ ਨੂੰ ਮਿਲਣ ਜਾ ਰਿਹਾ ਸੀ। ਰਸਤੇ ਵਿੱਚ ਉਸ ਦੀ ਲਾਸ਼ ਸ਼ੱਕੀ ਹਾਲਾਤਾਂ ਵਿੱਚ ਮਿਲੀ। ਅਮਰਜੀਤ ਸਿੰਘ ਆਪਣੇ ਜਵਾਈ ਦੇ ਪਰਿਵਾਰ ਨੂੰ ਮਿਲਣ ਗਏ ਹੋਏ ਸਨ। ਰਸਤੇ ਵਿੱਚ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅਮਰਜੀਤ ਦਾ ਵਿਆਹ 16 ਸਾਲ ਪਹਿਲਾਂ ਥਾਣਾ ਅਧੀਨ ਪੈਂਦੇ ਪਿੰਡ ਵਿੱਚ ਹੋਇਆ। ਜਦੋਂ ਉਹ ਆਪਣੇ ਜਵਾਈ ਨੂੰ ਮਿਲਿਆ, ਉਹ ਆਪਣੇ ਪਰਿਵਾਰ ਨੂੰ ਮਿਲਣ ਜਾ ਰਿਹਾ। ਸਹੁਰੇ ਨੂੰ ਪਤਾ ਲੱਗਾ ਕਿ ਉਸ ਦੀ ਮੌਤ ਹੋ ਚੁੱਕੀ ਹੈ। ਇਸ ਮਾਮਲੇ ਸੰਬੰਧੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਅਮਰਜੀਤ ਸਿੰਘ ਨਾਮਕ ਵਿਅਕਤੀ ਦੀ ਲਾਸ਼ ਸ਼ੱਕੀ ਹਾਲਾਤਾਂ 'ਚ ਮਿਲੀ ਹੈ ਅਤੇ ਦੇਖਣ ਤੋਂ ਅਜਿਹਾ ਲੱਗਦਾ ਹੈ। ਪੁਲਿਸ ਨੇ ਧਾਰਾ 302 ਤਹਿਤ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ।
ਹਾਂਜੀ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਲਖਵੀਰ ਸਿੰਘ ਹੈ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਭਿੰਡੀਆਂ ਸੈਦਾਂ ਜੀ।
ਹਾਂਜੀ, ਕੀ ਗੱਲਬਾਤ ਕੀ ਹੋਈ ਤੁਹਾਡੇ ਕੋਲ?
ਗੱਲਬਾਤ ਕੀ ਹੋਈ ਹੈ, ਮੇਰਾ ਭਰਾ ਹੈ ਉੱਥੇ ਵਿਆਹਿਆ, ਇਹ ਸੌਵਾਲ ਵਾਲੇ ਮੰਡ 'ਚ ਵਿਆਹਿਆ।
ਕੀ ਨਾਮ ਤੁਹਾਡੇ ਕੋਲ?
ਤੇ ਅਮਰਜੀਤ ਸਿੰਘ।
ਹਾਂਜੀ।
ਇਹ ਗਏ ਨੇ, ਮਿਲਣ ਗਏ ਨੇ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਇਹਦੇ 16 ਸਾਲ ਹੋ ਗਏ ਨੇ।
ਹਾਂਜੀ, ਕਿੱਥੇ ਮਿਲਣ ਗਏ ਸੀ?
ਇਹ ਮਿਲਣ ਗਏ ਨੇ, ਆਪਣੇ ਸਹੁਰੇ ਨੂੰ ਮਿਲਣ ਗਏ ਨੇ।
ਅੱਛਾ ਜੀ।
ਹਾਂਜੀ, ਰਾਹ 'ਚ ਇਹਨਾਂ ਬੰਦੇ ਪੈ ਕੇ ਤੇ ਇਹਦੀ ਮੌਤ ਕਰ ਦਿੱਤੀ।
ਇਕੱਲੇ ਗਏ ਸੀ?
ਹਾਂਜੀ, ਇਕੱਲੇ ਗਏ ਨੇ ਮਿਲਣ।
ਅੱਗੇ ਬਾਬਾ ਮੁਰਾਦ ਸਾਹਿਬ ਹੈ ਜਿੱਥੇ ਗਏ?
ਹਾਂਜੀ, ਉੱਥੇ ਬਾਬਾ ਬੁੱਢ ਸਾਹਿਬ।
ਹਾਂਜੀ।
ਉੱਥੇ ਗਏ ਨੇ, ਉੱਥੋਂ ਮੱਥਾ ਟੇਕ ਕੇ ਤੇ ਗਾਂਹ ਜਾਣ ਲੱਗੇ ਨੇ, ਅੱਗੋਂ ਬੰਦੇ ਪੈ ਨੇ, ਉਹਨਾਂ ਦੀ ਮੌਤ ਕਰ ਦਿੱਤੀ। ਤੇ ਸਾਨੂੰ ਡੈੱਡ ਬੋਡੀ ਉੱਥੋਂ ਮਿਲੀ ਕਣਕ ਦੇ ਵਿੱਚੋਂ। ਸਾਨੂੰ ਦੱਸਿਆ ਨੰਬਰ ਪਲੇਟ, ਅਸੀਂ ਨੰਬਰ ਦੱਸਿਆ ਮੋਟਰਸਾਈਕਲ ਦਾ ਵੀ ਇੰਨਾ ਸਾਡਾ ਨੰਬਰ ਹੈ, ਅਸੀਂ ਲੱਭਦੇ ਫਿਰੇ ਹਾਂ, ਸਾਨੂੰ ਲੱਭਾ ਨਹੀਂ। ਫਿਰ ਜਾ ਕੇ ਉੱਥੋਂ ਫੋਨ ਆਇਆ ਵੀ ਇੱਥੇ ਆਣ ਕੇ ਤੁਹਾਡਾ ਬੰਦਾ, ਅਸੀਂ ਲਿਆਂਦਾ ਜਾ ਕੇ। ਤੇ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਸਾਡਾ।
ਘਰੋਂ ਕਦੋਂ ਨਿਕਲੇ, ਕਿੰਨੇ ਵਜੇ ਨਿਕਲੇ?
ਹਾਂਜੀ।
ਘਰੋਂ ਕਿੰਨੇ ਵਜੇ ਨਿਕਲੇ ਸੀ?
ਘਰੋਂ ਇਹ ਨਿਕਲੇ ਨੇ ਕੋਈ ਤਕਰੀਬਨ 3 ਕੁ ਵਜੇ ਦਾ ਟਾਈਮ।
ਸ਼ਾਮ ਦੀ?
ਹਾਂਜੀ।
ਤੁਹਾਨੂੰ ਕਿੰਨੇ ਵਜੇ ਫੋਨ ਆਉਂਦਾ?
ਫੋਨ ਸਾਨੂੰ ਆਇਆ ਹੈ 9 ਵਜੇ।
ਅੱਛਾ।
ਹਾਂਜੀ।
ਫਿਰ ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ। ਫਿਰ ਉੱਥੋਂ ਅਸੀਂ ਤੇ ਮਗਰੋਂ ਜਾ ਕੇ।
ਲੜਾਈ ਝਗੜਾ, ਕੋਈ ਰੰਜਿਸ਼ ਹੋਵੇ ਇਹਨਾਂ ਦੀ ਪੁਰਾਣੀ?
ਨਾ, ਕੋਈ ਲੜਾਈ ਝਗੜਾ ਨਹੀਂ ਭਾਜੀ।
ਕਾਰੋਬਾਰ ਕੀ ਕਰਦੇ?
ਹਾਂਜੀ, ਕਾਰੋਬਾਰ ਇਹ ਰਾਜਮਿਸਤਰੀ ਦਾ ਕੰਮ ਕਰਦਾ ਹੈ, ਦਿਹਾੜੀ ਦੱਪਾ ਕਰਦਾ ਬੱਚੇ ਇਹਨਾਂ ਦੇ ਚਾਰ ਨੇ, ਦੋ ਤਿੰਨ ਗੁੱਡੀਆਂ ਨੇ, ਇੱਕ ਕਾਕਾ।
ਕਿੰਨੇ ਬੱਚੇ ਨੇ ਇਹਨਾਂ ਦੇ? ਤੇ ਕੀ ਹੁਣ ਇਨਸਾਫ ਦੀ ਕੀ ਮੰਗ ਕਰਦੇ?
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।